ਜੀ, ਮੇਰੀ YouTube family ਪਰਿਵਾਰ, ਤੁਸੀਂ ਸਭ ਕਿਵੇਂ ਹੋ? ਔਰ ਤੁਹਾਡੇ ਵੱਲੋਂ ਮੈਂ ਆਪਣੇ ਆਪ ਨੂੰ ਸਤਿ ਸ਼੍ਰੀ ਅਕਾਲ, ਪਹਿਲਾਂ ਤੁਹਾਨੂੰ ਪ੍ਰਣਾਮ, ਨਮਸਕਾਰ ਕਰਦੀ ਹਾਂ। ਸੋ ਦੂਸਰੀ ਹੈਡਿੰਗ, ਮਾਈ facebook ਫਰੈਂਡ, ਦੋਸਤੋ, ਤੁਸੀਂ ਸਾਰੇ ਕਿਵੇਂ ਹੋ? ਮੇਰਾ ਪਰਿਵਾਰ ਸਭ ਠੀਕ ਹੋਏਗਾ, ਤੰਦਰੁਸਤ ਵਿੱਚ ਹੋਏਗਾ, ਪਰਮਾਤਮਾ ਦੀ ਚੜ੍ਹਦੀ ਕਲਾ ਦੇ ਵਿੱਚ ਹੋਏਗਾ। ਸਰਬੱਤ ਦਾ ਭਲਾ ਸਭ ਦਾ ਮੈਂ ਤੁਹਾਡੇ ਫੈਮਿਲੀ ਲਈ, ਪਰਿਵਾਰ ਲਈ, ਤੁਹਾਡੀ ਤੰਦਰੁਸਤੀ ਲਈ ਪਰਮਾਤਮਾ ਅੱਗੇ ਦੁਆ ਕਰਾਂਗੀ, ਵਿਸ਼ ਕਰਾਂਗੀ ਕਿ ਤੁਹਾਨੂੰ ਸਭ ਚੜ੍ਹਦੀ ਕਲਾ ਦੇ ਵਿੱਚ ਪਰਮਾਤਮਾ ਰੱਖੇ, ਪਰਿਵਾਰ ਨੂੰ ਤੰਦਰੁਸਤੀ ਵਿੱਚ ਰੱਖੇ। ਸੋ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਹਾਨੂੰ ਵੀ ਪਤਾ ਹੈ, ਮੇਰਾ first page my YouTube channel, ਜਿਹਦੇ ਤੋਂ ਮੇਰੇ ਚੈਨਲ ਨੇ ਮੈਨੂੰ ਇੰਨਾ ਸਪੋਰਟ ਦਿੱਤਾ, ਤੁਹਾਡੀ ਫੈਮਿਲੀ ਨੇ ਸਪੋਰਟ ਕੀਤਾ, ਤੁਹਾਡੇ ਵਰਗਿਆਂ ਨੇ ਸਪੋਰਟਸ ਕੀਤਾ ਔਰ ਅੱਜ ਮੈਂ ਅੱਜ ਇਸ ਜਗ੍ਹਾ ਤੇ ਤੁਹਾਡੇ ਨਾਲ ਫਿਰ ਤੋਂ ਸ਼ਾਮਿਲ ਹੋ ਚੁੱਕੀ ਹਾਂ। ਹਾਂਜੀ, ਅੱਜ ਇੱਕ ਹਲਕੀ ਜਿਹੀ ਤੁਹਾਨੂੰ ਮੈਂ ਸਿੰਪਲੀ ਜਿਹੀ ਗੱਲ ਦੱਸਦੀ ਹਾਂ, ਸਕੂਲ ਦੀਆਂ ਕੁਝ ਯਾਦਾਂ ਜੋ ਹੋਈਆਂ ਨੇ ਤਾਜ਼ੀਆਂ, ਸਮੇਂ ਨਾਲ ਮੁੜ ਆਈਆਂ ਫਿਰ ਤੋਂ ਪੁਰਾਣੀਆਂ ਯਾਦਾਂ। ਅੱਜ ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਮੇਰੀ ਫਰੈਂਡ ਕੁਲਵਿੰਦਰ, ਜੋ ਕਿ ਸਾਡੇ ਮਾਲਾਂ ਦੇ ਵਿੱਚ ਗਵਰਨਮੈਂਟ ਸਕੂਲ ਸਰਕਾਰੀ ਦੇ ਮਤਲਬ ਡਾਕਟਰ ਹੈਗੀ ਹੈ ਤੇ ਸਟੱਡੀ ਬੇਸ ਦੇਖਿਆ ਜਾਵੇ ਕਾਫੀ ਅੱਛੀ ਉਹਨਾਂ ਨੇ ਆਪਣੀ ਮਤਲਬ ਜਿਹੜੀ ਵੀ ਹੈ ਟੀਚਿੰਗ ਲੈ ਕੇ ਜਾਂ ਪੜ੍ਹਾਈ ਨੂੰ ਲੈ ਕੇ ਜਾਂ ਕੋਰਸ ਨੂੰ ਲੈ ਕੇ ਹਰ ਇੱਕ ਚੀਜ਼ ਦੀ ਨੌਲੇਜ ਔਰ ਅੱਛੀ ਮਤਲਬ ਸਿੱਖਿਆ ਪਾਈ ਹੈ। ਤੇ ਅੱਜ ਉਹ ਮੇਰੇ ਫਰੈਂਡਸ ਮੈਨੂੰ ਮਿਲ ਗਏ ਤੇ ਕਾਫੀ ਹਾਲ ਚਾਲ ਪੁੱਛਿਆ ਗਿਆ ਇੱਕ ਦੂਸਰੇ ਦਾ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਲੋ ਆਓ, ਅਸੀਂ ਥੋੜਾ ਟਾਈਮ ਬੈਠਦੇ ਹਾਂ। ਫਿਰ ਮੈਂ ਉਹਨਾਂ ਨਾਲ ਬੈਠੀ, ਫਿਰ ਇੱਕ ਉਹਨਾਂ ਨਾਲ ਬਹੁਤ ਸਾਰੀ ਗੱਲਬਾਤ ਕੀਤੀ। ਔਰ ਤੁਹਾਨੂੰ ਪਤਾ ਸਭ ਤੋਂ ਬੈਸਟ ਗੱਲਬਾਤ ਕਿਸ ਚੀਜ਼ ਦੀ? ਸਮੋਸਾ ਪਾਰਟੀ। ਅੱਜ ਮੈਂ ਬਹੁਤ ਟਾਈਮ ਬਾਅਦ ਸਮੋਸਾ ਪਾਰਟੀ ਕਰਕੇ ਆਈ ਹਾਂ ਉਹਨਾਂ ਨਾਲ। ਉਹ ਮੈਨੂੰ ਕਹਿ ਰਹੇ ਸੀ ਕਿ ਸਮੋਸਾ ਪਾਰਟੀ ਦੀ ਇੱਕ ਸਿੰਪਲ ਜਿਹੀ ਪਾਰਟੀ ਹੈ, ਅਸੀਂ ਆਰਾਮ ਨਾਲ ਅੱਛੇ ਛੋਟੇ ਜਿਹੇ ਰੈਸਟੋਰੈਂਟ ਦੇ ਵਿੱਚ ਬੈਠਦੇ ਹਾਂ ਤੇ ਪੀਜ਼ਾ ਬਰਗਰ ਵਗੈਰਾ ਮੰਗਵਾਉਂਦੇ ਹਾਂ। ਬਟ ਮੈਨੂੰ ਲੱਗਾ ਕਿ ਪੀਜ਼ਾ ਬਰਗਰ ਵਗੈਰਾ ਤੇ ਮਤਲਬ ਇੱਕ ਕਈਆਂ ਲਈ ਬਹੁਤ ਹਾਈ ਚੀਜ਼ ਹੈ, ਕਈਆਂ ਲਈ ਇੱਕ ਸਿੰਪਲ ਜਿਹੀ ਚੀਜ਼ ਹੈ। ਬਟ ਸਭ ਨਾਲ ਪਹਿਲਾਂ ਸਾਡੀ ਮਤਲਬ ਕੁਆਲਿਟੀ ਵਿੱਚ ਦੇਖਿਆ ਜਾਵੇ ਤੇ ਸਮੋਸਾ, ਜਦੋਂ ਸਾਡੇ ਘਰ ਦੇ ਵਿੱਚ ਰਿਸ਼ਤੇਦਾਰ ਆਉਂਦੇ ਸੀ ਤੇ ਉਹਨਾਂ ਟਾਈਮ ਦੀਆਂ ਮੈਂ ਤੁਹਾਨੂੰ ਗੱਲਾਂ ਛੋਟੀਆਂ ਜਿਹੀਆਂ ਕਲੀਅਰ ਕਰਦੀ ਹਾਂ। ਰਿਸ਼ਤੇਦਾਰਾਂ ਨੇ ਆਣਾ ਤੇ ਅਸੀਂ ਸਪੈਸ਼ਲ ਸਮੋਸੇ ਮੰਗਾਣੇ। ਉਸ ਟਾਈਮ ਇੱਕ ਸਮੋਸਾ ਹਰ ਇੱਕ ਲਈ ਨਾ ਇੱਕ ਬੜੀ ਵੱਖਰੀ ਜਿਹੀ ਚੀਜ਼ ਹੁੰਦੀ ਸੀ। ਹਾਂਜੀ ਜੀ, ਚਾਹ ਦੇ ਨਾਲ ਅਗਲਿਆਂ ਨੇ ਸਾਨੂੰ ਸਮੋਸੇ ਖਵਾਏ, ਹੈ ਨਾ? ਤੇ ਬਟ ਅੱਜ ਦੀ ਚੀਜ਼, ਅੱਜ ਦੇ ਟਾਈਮ ਦੇ ਵਿੱਚ ਚਾਹ, ਕਾਫੀ ਵਗੈਰਾ, ਸਨੈਕਸ, ਐਨੀ ਪਾਰਟੀ ਚੱਲ ਚੁੱਕੀ ਹੋਈ ਹੈ ਕਿ ਆਲ ਬੀਟਿੰਗ। ਤੇ ਬਟ ਮੈਨੂੰ ਲੱਗਾ ਕਿ ਨਹੀਂ, ਸਮੋਸਾ ਪਾਰਟੀ ਇੱਕ ਸਿੰਪਲ ਪਾਰਟੀ ਹੈ, ਔਰ ਫਿਰ ਪੀਜ਼ਾ ਬਰਗਰ ਵਗੈਰਾ ਜਿਹੜੀ ਪਾਰਟੀ ਹੈ ਉਹ ਤੂੰ ਮੈਨੂੰ ਦੇਈਂ, ਔਰ ਸਮੋਸਾ ਪਾਰਟੀ ਮੈਂ ਤੈਨੂੰ ਦੇਵਾਂਗੀ। ਹਾਂਜੀ, ਫਿਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਔਰ ਮੈਂ ਆਪਣੇ ਬੇਟੇ ਨੂੰ ਆਣ ਕੇ ਦੱਸਿਆ ਕਿ ਬੇਟਾ, ਹੁਣ ਤੇਰਾ ਵੀ ਆਪਣਾ ਕੰਪਲੀਟ ਹੋਣ ਵਾਲਾ ਹੈ ਆਪਣਾ ਕਲਾਸ ਦਾ ਜਿਹੜਾ ਵੀ ਦੋਸਤਾਂ ਨਾਲ ਕੁਝ ਦਿਨ ਜਾਂ ਕੁਝ ਟਾਈਮ ਤੇਰਾ ਰਹਿ ਗਿਆ ਹੈ। ਇਹ ਥੋੜੇ ਜਿਹੇ ਹਸਮੁਖ ਟਾਈਮ ਦੇ ਨੇਚਰ ਲੈ ਕੇ ਆ, ਆਪਣੀਆਂ ਯਾਦਾਂ ਨੂੰ ਤਾਜ਼ਾ ਕਰ ਔਰ ਕੁਝ ਦਿਨ ਜਿਹੜੇ ਤੇਰੇ ਸਪੋਰਟਸ ਬਚੇ ਨੇ ਇਹਨਾਂ ਨਾਲ, ਤੇ ਇਹੀ ਯਾਦਾਂ ਲੌਂਗ ਟਾਈਮ ਚੱਲਦੀਆਂ ਨੇ। ਜਦੋਂ ਮੇਰੇ ਫਰੈਂਡ ਮੈਨੂੰ ਮਿਲੇ ਨੇ ਤੇ ਬਹੁਤ ਸਾਰੀਆਂ ਅਸੀਂ ਪੁਰਾਣੀਆਂ ਗੱਲਾਂ ਕੀਤੀਆਂ। ਇਹ ਕਲਾਸ ਦੇ ਟਾਈਮ ਦੇ ਵਿੱਚ ਅਸੀਂ ਰੋਟੀ ਖਾਂਦੇ ਹੋਣਾ, ਮੈਡਮ ਨੇ ਪੜ੍ਹਾਉਂਦੇ ਹੋਣਾ, ਬਿਲਕੁਲ ਧਿਆਨ ਨਾ ਦੇਣਾ। ਫਿਰ ਮਤਲਬ ਰਿਸੈਸ ਟਾਈਮ ਜਦੋਂ ਹੋਣਾ ਤੇ ਮਤਲਬ ਕਦੀ ਉਹ ਕਲਾਸ 'ਚ ਭੱਜ ਜਾ, ਕਦੀ ਇਹ ਕਲਾਸ 'ਚ ਭੱਜ ਜਾ, ਕਦੀ ਬਾਰੀਆਂ ਟੱਪ ਲਾ, ਤੇ ਉਹ ਚੀਜ਼ਾਂ ਮਤਲਬ ਕਾਫੀ ਮਤਲਬ ਪੁਰਾਣੀਆਂ ਜਿਹੜੀਆਂ ਸੀ ਤਾਜ਼ੀਆਂ ਹੋਈਆਂ। ਤੇ ਬਾਕੀ ਦੇਖਿਆ ਜਾਵੇ ਇਹ ਨਾ ਕੁਛ ਕੁਛ ਜਿਹੜੇ ਸਾਡੇ ਪਲ ਹੁੰਦੇ ਨਾ ਜ਼ਿੰਦਗੀ ਦੇ, ਉਹ ਬੜੇ ਛੋਟੇ ਛੋਟੇ ਜਿਹੇ ਹੁੰਦੇ ਆ, ਤੇ ਜੇ ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਗੁੰਜਾਇਸ਼ ਕਰਕੇ ਜੀ ਲਈਏ ਜਾਂ ਜਿੰਨਾ ਜੀ ਭਰ ਕੇ ਜੀ ਲਈਏ, ਉਹ ਸਭ ਤੋਂ ਵਧੀਆ ਸਾਡੇ ਮੂਮੈਂਟਸ ਹੁੰਦੇ ਨੇ। ਤੇ ਮੈਨੂੰ ਬਹੁਤ ਵਧੀਆ ਲੱਗਾ। ਉਸ ਦਿਨ ਮੈਨੂੰ ਗੁਰਪ੍ਰੀਤ ਮੇਰੇ ਫਰੈਂਡਸ ਮਿਲੇ ਸੀ, ਬਟ ਉਹਨਾਂ ਨੂੰ ਮਿਲ ਕੇ ਮੈਨੂੰ ਬਿਲਕੁਲ ਅੱਛੀ ਫੀਲਿੰਗ ਨਹੀਂ ਆਈ ਸੀ, ਜਿਹੜਾ ਮੈਂ ਬੇਟੀਆਂ ਦੇ ਪ੍ਰਤੀ ਤੁਹਾਡੇ ਨਾਲ ਗੱਲਬਾਤ ਵਿਚਾਰ ਕੀਤਾ ਸੀ। ਬਟ ਇੱਕ ਮੇਰੇ ਕੁਲਵਿੰਦਰ ਨੇ, ਜਿਨ੍ਹਾਂ ਨਾਲ ਮੈਨੂੰ ਇੰਨਾ ਮਿਲ ਕੇ ਅੱਛਾ ਲੱਗਾ, ਇੰਨਾ ਵਧੀਆ ਫੀਲਿੰਗ ਆਇਆ। ਫਿਰ ਸਮੋਸਾ ਪਾਰਟੀ ਕੀਤੀ, ਚਾਹ ਪੀਤੀ ਔਰ ਕਾਫੀ ਮੈਂ ਉਹਨਾਂ ਨੂੰ ਫੋਰਸ ਵੀ ਕਰਦੀ ਰਹੀ ਕਿ ਤੁਸੀਂ ਆਓ, ਮਨ ਆਪਣਾ ਕੁਲਵਿੰਦਰ ਘਰ ਆਓ, ਲਾਗੇ ਆਇਓ, ਮੇਰੇ ਘਰ ਆਓ। ਬਟ ਉਹਨਾਂ ਨੇ ਕਿਹਾ ਕਿ ਨਹੀਂ, ਫਿਰ ਮੈਂ ਕਦੀ ਆਪਣੀ ਫੈਮਿਲੀ ਔਰ ਪਰਿਵਾਰ ਨੂੰ ਲੈ ਕੇ ਤੁਹਾਡੇ ਘਰ ਪਹੁੰਚਾਂਗੀ। ਤੇ ਇਸ ਲਈ ਉਹ ਮੂਮੈਂਟਸ ਆਪਣੇ ਬੇਟੇ ਨਾਲ ਮੈਂ ਕਲੀਅਰ ਕਰ ਰਹੀ ਸੀ, ਆਪਣੇ ਬੇਟੇ ਨੂੰ ਦੱਸ ਰਹੀ ਸੀ। ਤੇ ਉਹਨਾਂ ਦੇ ਵੀ ਕੁਝ ਦਿਨ ਬਸ ਸਕੂਲ ਦੇ ਕੁਝ ਬਚੇ ਨੇ, ਤੇ ਜਿਹੜੇ ਵੀ ਹੈ ਫਾਈਨਲ ਹੋਣ ਤੋਂ ਬਾਅਦ ਫਿਰ ਹਰ ਇੱਕ ਯਾਰ ਦੋਸਤ ਕਿੱਥੇ ਮਿਲਦਾ ਹੈ, ਵਾਪਸ ਫਿਰ ਨਹੀਂ ਮੁੜ ਉਹ ਕਲਾਸਾਂ 'ਚ ਆਉਂਦੇ, ਵਾਪਸ ਨਹੀਂ ਉਹ ਮੁੜ ਰਾਹਾਂ 'ਚ ਆਉਂਦੇ, ਕੋਈ ਆਪਣੇ ਰਸਤੇ ਤੁਰ ਪੈਂਦਾ ਹੈ, ਕੋਈ ਆਪਣੇ ਰਸਤੇ ਤੁਰ ਪੈਂਦਾ ਹੈ। ਤੇ ਉਹ ਕੁਛ ਮੂਮੈਂਟਸ ਜਿਹੜੇ ਕਾਫੀ ਸਾਲ ਪਹਿਲਾਂ ਦੇ ਮੇਰੇ, ਉਹ ਤਾਜ਼ੇ ਹੋ ਗਏ ਤੇ ਇੱਕ ਵਧੀਆ ਫੀਲਿੰਗ ਫੀਲ ਹੋਈ। ਤੁਹਾਨੂੰ ਪਤਾ ਹੈ ਸਕੂਲ ਟਾਈਮ ਜਦੋਂ ਕੰਟੀਨ ਦੇ ਵਿੱਚ ਸਾਡੇ ਮੂੰਬਰਾ ਵਗੈਰਾ ਮਿਲਦਾ ਹੁੰਦਾ ਸੀ ਨਾ, ਇੱਕ ਉਹ ਟਾਈਮ ਵੀ ਸਾਨੂੰ ਯਾਦ ਹੈਗਾ। ਤੇ ਇੱਕ ਇੱਕ ਲੜਕੀ ਨੇ ਮੂੰਬਰਾ ਲੈਣਾ ਪੰਜ ਰੁਪਏ ਦਾ ਤੇ ਅਸੀਂ ਸਾਰਿਆਂ ਨੇ ਸ਼ੇਅਰ ਕਰਕੇ ਖਾਣਾ, ਤੇ ਜਦੋਂ ਸਾਡੀ ਵਾਰੀ ਆਣੀ ਤੇ ਅਸੀਂ ਲੁੱਕ ਕੇ ਖਾਣਾ ਤਾਂ ਕਿ ਉਹਨਾਂ ਨੂੰ ਪਤਾ ਨਾ ਲੱਗੇ ਕਿ ਹਾਂ ਜੀ ਇਹ ਸ਼ੇਅਰਸ ਪਾਰਟੀ ਹੋਈ ਸੀ ਤੇ ਸਾਨੂੰ ਹੁਣ ਇਹਨਾਂ ਨੇ ਕਿਉਂ ਨਹੀਂ ਖਵਾਇਆ। ਤੇ ਉਹਨਾਂ ਛੋਟੇ ਛੋਟੇ ਪਲ ਜਿਹੜੇ ਆ ਬੜੇ ਵਧੀਆ ਲੱਗਦੇ ਨੇ। ਪਤਾ ਨਹੀਂ ਤੁਹਾਨੂੰ ਮੇਰੀ ਅੱਜ ਦੀ ਗੱਲ ਕੁਝ ਵਧੀਆ ਲੱਗੀ ਹੋਵੇ ਕਿ ਨਾ ਲੱਗੀ ਹੋਵੇ, ਬਟ ਮੈਨੂੰ ਤਾਂ ਬਹੁਤ ਵਧੀਆ ਲੱਗੀ, ਕਿਉਂਕਿ ਜਦੋਂ ਸਾਡੇ ਵਿਛੜੇ ਯਾਰ ਦਿਲਾਂ ਨੂੰ ਆਣ ਮਿਲਦੇ ਨੇ ਤੇ ਉਹ ਕੁਛ ਯਾਦਾਂ ਜਿਹੜੀਆਂ ਬੜੀਆਂ ਹੀ ਵਧੀਆ ਔਰ ਤਾਜ਼ੀਆਂ ਹੋ ਜਾਂਦੀਆਂ। ਫਿਰ ਮੈਂ ਕੁਲਵਿੰਦਰ ਨੂੰ ਗੁਰਪ੍ਰੀਤ ਦੇ ਬਾਰੇ ਵੀ ਦੱਸਿਆ, ਮੈਸੇਜ ਦਿੱਤਾ ਕਿ ਗੁਰਪ੍ਰੀਤ ਇਸ ਤਰ੍ਹਾਂ ਮਤਲਬ ਆਪਣੀ ਉਹ ਘਰ ਵਾਲੇ ਨੂੰ ਸੁਖਦੇਵ ਦਾ ਉਹਦਾ ਹੈਗਾ ਕੋਈ ਤੇ ਉਹਨੂੰ ਲੈ ਕੇ ਥੋੜਾ ਵਿਚਾਰ ਕਰ ਰਹੀ ਸੀ ਮੇਰੇ ਨਾਲ ਤੇ ਬੇਟੀ ਨਾਲ ਉਹਦੇ ਪ੍ਰਤੀ ਕੋਈ ਵੀ ਇਸ ਤਰ੍ਹਾਂ ਦੀ ਉਹਦੀ ਦੇਖਭਾਲ ਨਹੀਂ ਹੈਗੀ। ਤੇ ਮੈਨੂੰ ਕੁਲਵਿੰਦਰ ਵੀ ਕਹਿ ਰਹੇ ਸੀ ਕਿ ਅਸੀਂ ਕੀ ਕਰ ਸਕਦੇ ਹਾਂ, ਅਗਲੇ ਦੀ ਲਾਈਫ ਦਾ ਮਾਹੌਲ ਹੈ, ਅਗਲੇ ਦੇ ਘਰ ਦਾ ਮਾਹੌਲ ਹੈ। ਪਰ ਮੈਂ ਉਹਨੂੰ ਕਿਹਾ ਕਿ ਮਤਲਬ ਮੈਂ ਉਹਦੀ ਖਬਰ ਜਿਹੜੀ ਹੈ ਆਪਣਾ ਸੋਸ਼ਲ ਪਬਲਿਕ 'ਚ ਪਾਈ ਹੈ, ਉਹਨੂੰ ਮੈਂ ਮਤਲਬ ਸਾਰਾ ਸਾਹਮਣੇ ਕਲੀਅਰ ਕੀਤਾ ਹੈ ਕਿ ਬੇਟੀਆਂ ਨਾਲ ਅੱਛਾ ਵਿਚਾਰ ਕਰ, ਅੱਛੀ ਵਰਤਾਵ ਕਰ, ਤੇ ਕਿਤੇ ਨਾ ਕਿਤੇ ਤੂੰ ਬੈਠੀ ਹੈ ਤੇ ਗੁਰਪ੍ਰੀਤ ਮੇਰੇ ਮੈਸੇਜ ਨੂੰ ਤੂੰ ਸੁਣ ਪਾ ਰਹੀ ਹੈ ਤਾਂ ਸੁਣ। ਤੇ ਕੁਲਵਿੰਦਰ ਨੇ ਕਿਹਾ, ਚਲੋ ਅੱਛੀ ਗੱਲ ਹੈ, ਇਹ ਤੇਰੀ ਥੋਟ ਹੈ ਕਿ ਤੈਨੂੰ ਵਧੀਆ ਲੱਗਾ ਤੇ ਤੂੰ ਉਹਨਾਂ ਨੂੰ ਮੈਸੇਜ ਕਲੀਅਰ ਕੀਤਾ। ਪਰ ਅੱਜ ਕੱਲ੍ਹ ਕਿਸੇ ਦੇ ਘਰ ਦੇ ਵਿੱਚ ਬੋਲਣ ਦਾ ਤੇ ਬਹੁਤ ਦੂਰ ਦੀ ਗੱਲ, ਅਸੀਂ ਅੱਜ ਕੱਲ੍ਹ ਕਿਸੇ ਦੀ ਇੱਕ ਮਤਲਬ ਸਲਾਹ ਵੀ ਨਹੀਂ ਦੇ ਸਕਦੇ। ਉਹ ਕਹਿੰਦੇ ਨਾ, ਸਲਾਹ ਦੇਣ ਵਾਲਾ ਬੰਦਾ ਮਾੜਾ ਹੋ ਜਾਂਦਾ ਤੇ ਅਨ ਕੀਤਾ ਹੋਇਆ ਇਨਸਾਨ ਉਹ ਬਚ ਜਾਂਦਾ ਹੈ। ਤੇ ਪਰ ਚਲੋ, ਮੇਰਾ ਫਰਜ਼ ਸੀ, ਮੈਂ ਇੱਕ ਵਾਰ ਉਹਨੂੰ ਗਾਈਡ ਕਰਨਾ ਸੀ, ਮੈਂ ਕਰ ਦਿੱਤਾ। ਹੁਣ ਉਹਦਾ ਫਰਜ਼ ਹੈ ਉਹਨੇ ਆਪਣੇ ਰਿਸ਼ਤਿਆਂ ਨੂੰ ਤਾਲਮੇਲ ਦੇ ਵਿੱਚ ਕਿਸ ਤਰ੍ਹਾਂ ਰੱਖਣਾ, ਕਿੱਦਾਂ ਦਾ ਨਹੀਂ ਰੱਖਣਾ। ਬਾਕੀ ਤੁਸੀਂ ਮੈਨੂੰ ਸਭ ਬਹੁਤ ਵਧੀਆ ਪਿਆਰ ਦੇ ਰਹੇ ਹੋ, ਅੱਛੀ ਸਪੋਰਟ ਦੇ ਰਹੇ ਹੋ। ਇਸ ਤਰ੍ਹਾਂ ਹੀ ਮੈਨੂੰ ਤੁਹਾਡੇ ਹਰ ਇੱਕ ਪਿਆਰ ਦੀ, ਹਰ ਇੱਕ like ਕਮੈਂਟਸ ਦੀ ਸਪੋਰਟ ਦੀ ਜ਼ਰੂਰਤ ਹੈ। ਤੇ ਬਾਕੀ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਵਿਚਾਰ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਦਾ ਤੁਹਾਨੂੰ ਕੁਝ ਗਲਤ ਲੱਗਦਾ ਹੋਵੇ ਤਾਂ ਉਹਦੇ ਲਈ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਮਾਫੀ ਮੰਗਦੀ ਹਾਂ। ਹਾਂਜੀ, ਇੱਕ ਐਡ ਮੈਂ ਆਪਣੀ ਡਾਲੀ ਸੀ, ਜਿਹੜੀ ਮੈਂ ਐਡ ਮਤਲਬ ਮੈਨੂੰ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ ਕੰਟੈਕਟ ਆ ਚੁੱਕੇ ਹੋਏ ਨੇ। ਤੇ ਮੈਂ ਤੁਹਾਨੂੰ ਫਿਰ ਤੋਂ ਦੱਸ ਦਵਾਂ ਕਿ ਹਾਂਜੀ, ਮੈਂ ਐਡ ਦਾ ਜਿਹੜਾ ਵੀ ਤੁਹਾਡੇ ਅੱਗੇ ਮਤਲਬ facebook ਦੇ ਵਿੱਚ ਡਾਲਿਆ ਹੈ, ਉਹ ਐਡ ਜਿਹੜੀ ਹੈ ਮੈਂ ਉਹਦਾ ਕੰਟੈਕਟ ਵੀ ਨੀਚੇ ਡਾਲਿਆ ਹੋਇਆ ਹੈ। ਤੇ ਹਾਂਜੀ ਬਿਲਕੁਲ, ਚਾਹੇ ਉਹ ਐਡ ਰੈਸਟੋਰੈਂਟ ਦੀ ਹੋਵੇ, ਚਾਹੇ ਐਡ ਉਹ ਖਾਣੇ ਦੇ ਪ੍ਰਤੀ ਹੋਵੇ, ਚਾਹੇ ਐਡ ਉਹ ਬੈਡ ਬਲੈਂਕਿੰਗ ਵਗੈਰਾ ਕੁਛ ਵੀ ਆਲ, ਜਿੱਦਾਂ ਮਤਲਬ ਮਾਰਕੀਟ ਪ੍ਰੋਸੈਸਰ ਹੁੰਦਾ, ਜਿੱਦਾਂ ਮਾਰਕੀਟ ਦਾ ਬਹੁਤ ਸਾਰਾ ਮਤਲਬ ਸ਼ੋਪਾਂ ਦਾ ਸਮਾਨ ਹੁੰਦਾ ਜਾਂ ਰੈਸਟੋਰੈਂਟ ਦਾ ਹੁੰਦਾ ਜਾਂ ਹੋਟਲ ਦੇ ਪ੍ਰਤੀ ਹੁੰਦਾ ਜਾਂ ਫਿਰ ਮਤਲਬ ਹੋਰ ਵੀ ਟੁਆਇਸ ਵਗੈਰਾ ਦੇ ਪ੍ਰਤੀ ਹੁੰਦਾ, ਤੇ ਮੈਂ ਆਲ ਸਾਰਾ ਮਤਲਬ ਕਰ ਲੈਂਦੀ ਹਾਂ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਤੇ ਤੁਸੀਂ ਮੈਨੂੰ ਸੰਪਰਕ ਐਂਡ ਕੰਟੈਕਟ ਕਰ ਸਕਦੇ ਹੋ, ਕਿਉਂਕਿ ਮੈਨੂੰ ਚਾਰ ਤੋਂ ਪੰਜ, ਪੰਜ ਤੋਂ ਚਾਰ ਕਾਲਾਂ ਮੈਕਸਿਮਮ ਆ ਚੁੱਕੀਆਂ ਹੋਈਆਂ ਨੇ। ਤੇ ਉਹਨਾਂ ਨਾਲ ਮੈਂ ਇਹ ਵੀ ਕਿਹਾ ਕਿ ਸਰ ਦੇਖੋ, ਤੁਸੀਂ ਲਾਈਵ ਜਦੋਂ ਵੀ facebook 'ਚ ਮੇਰਾ ਚੈੱਕ ਕਰਦੇ ਹੋ ਪੇਜ, ਤੇ ਉਹਦੇ ਨੀਚੇ ਮੈਂ ਆਪਣਾ ਮਤਲਬ ਸਾਰਾ ਬਾਇਓਡਾਟਾ ਡਾਲਿਆ ਹੋਇਆ ਹੈ, ਤੇ ਜੇ ਤੁਹਾਨੂੰ ਜ਼ਰੂਰਤ ਹੈ ਤੇ ਤੁਸੀਂ ਉਸ ਐਡ ਨੂੰ ਇੱਕ ਵਾਰ ਦੁਬਾਰਾ ਰਿਪੀਟ ਕਰ ਸਕਦੇ ਹੋ। ਤੇ ਬਾਕੀ ਬਿਨਾਂ ਸਮਾਂ ਲੈਂਦੇ ਹੋਏ, ਬਿਨਾਂ ਕਿਸੇ ਤਰ੍ਹਾਂ ਦਾ ਵੀ ਤੁਹਾਡਾ ਸਮਾਂ ਨਾ ਵੇਸਟ ਹੋਵੇ, ਤੇ ਇਸ ਲਈ ਮੈਂ ਆਪਣੀ ਜਿਹੜੀ ਸਪੀਚ ਹੈ, ਖੁਦ ਦਾ ਆਪਣਾ ਬੋਲ ਹੈ, ਖੁਦ ਦੀ ਆਪਣੀਆਂ ਕੁਛ ਯਾਦਾਂ ਨੇ, ਕੁਛ ਪਲ ਹੈ, ਕੁਛ ਵੀ ਹੈ, ਉਹ ਮੈਂ ਇੱਥੇ ਹੀ ਸਮਾਪਤੀ ਕਰਦੀ ਹਾਂ। ਤੇ ਬਹੁਤ ਵਧੀਆ ਲੱਗਦਾ। ਦੇਖੋ ਜੀ, ਬਰਗਰ ਪੀਜ਼ਾ ਜਿਹੜੀਆਂ ਚੀਜ਼ਾਂ ਨਾ, ਇਹ ਤੇ ਅੱਜ ਦੇ ਪ੍ਰਾਹੁਣੇ ਹੈ, ਪਰ ਸਮੋਸਾ ਪਾਰਟੀ ਹੋ ਹੋ ਜੇ ਜਾਂ ਕਚੋਰੀ ਪਾਰਟੀ ਹੋ ਜੇ ਜਾਂ ਪਾਲਕ ਦੇ ਪਕੌੜੇ ਹੋ ਜਾਣ, ਇਹ ਤਾਂ ਪੁਰਾਣੇ ਰਿਸ਼ਤੇ ਨੇ, ਇਹ ਤੇ ਪੁਰਾਣੇ ਸਮਝੌਤੇ ਨੇ। ਜਦੋਂ ਵੀ ਕੋਈ ਵੀ ਸਾਡੇ ਘਰ ਭੈਣ ਭਰਾ ਆਉਂਦਾ ਸੀ ਤੇ ਅਸੀਂ ਸਮੋਸਾ ਨੂੰ ਇੱਕ ਇਸ ਤਰ੍ਹਾਂ ਦੀ ਚੀਜ਼ ਸਮਝਦੇ ਸੀ, ਨਹੀਂ ਜੀ ਬੜੀ ਵੱਡੀ ਚੀਜ਼ ਸਾਡੇ ਚਾਹ ਪਾਣੀ ਲਈ ਰੱਖੀ ਗਈ ਹੈ। ਤੇ ਇਸ ਲਈ ਉਹਨਾਂ ਹੀ ਚੀਜ਼ਾਂ ਨੂੰ ਇਨ ਫਿਊਚਰ ਤੁਸੀਂ ਲਾਈਫ ਵਿੱਚ ਜਿੱਦਾਂ ਵੀ ਅੱਗੇ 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 ਵੱਧਦੇ ਹੋ ਨਾ, ਆਪਣੇ ਪਿਛਲੇ ਸਮੇਂ ਨੂੰ ਕਦੀ ਵੀ ਨਾ ਭੁੱਲੋ, ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਇੱਕੋ ਹੀ ਚੀਜ਼ ਯਾਦ ਰੱਖੀ ਹੈ ਕਿ ਰਾਮ ਜੀ ਦੀ ਕਿਰਪਾ ਨਾਲ, ਅੱਜ ਮੇਰੇ ਗੁਰੂ ਦੇ ਪਿਤਾ ਮਹਾਰਾਜ ਜੀ ਦੀ ਕਿਰਪਾ ਨਾਲ, ਜੇ ਪਰਮਾਤਮਾ ਦਾ ਦਿੱਤਾ ਸਾਡੇ ਕੋਲ ਸਭ ਕੁਛ ਹੈਗਾ ਹੈ, ਤੇ ਅਸੀਂ ਆਪਣੇ ਪੁਰਾਣੇ ਸਮੇਂ, ਪੁਰਾਣੇ ਮਾਹੌਲ, ਆਪਣੇ ਪੁਰਾਣੇ ਵਕਤ ਬੀਤੀਆਂ ਯਾਦਾਂ ਨੂੰ ਅਸੀਂ ਕਿਤੇ ਨਾ ਕਿਤੇ ਹਮੇਸ਼ਾ ਉਹਨੂੰ ਕਾਪੀ ਦੀ ਤਰ੍ਹਾਂ ਬੰਨ੍ਹ ਕੇ ਰੱਖੀਏ, ਕਿਉਂਕਿ ਕਹਿੰਦੇ ਨੇ ਕਿ ਲੱਖਾਂ ਤੋਂ ਕੱਖ ਤੇ ਕੱਖਾਂ ਤੋਂ ਲੱਖ ਬਣਨ ਲੱਗਿਆ ਟਾਈਮ ਨਹੀਂ ਲੱਗਦਾ। ਪਰਮਾਤਮਾ ਕਿੱਥੇ ਲਿਆ ਕੇ ਸੁੱਟ ਦਿੰਦਾ ਹੈ, ਇਹ ਵੀ ਟਾਈਮ ਨਹੀਂ ਲੱਗਦਾ। ਤੇ ਇਸ ਲਈ ਹਮੇਸ਼ਾ ਆਪਣੀ ਜਿਹੜੀ ਤੁਹਾਡੀ ਨਜ਼ਰ ਹੈ, ਉਹ ਪਰਮਾਤਮਾ ਦੇ ਪ੍ਰਤੀ, ਉਹਦੇ ਚਰਨਾਂ ਦੇ ਪ੍ਰਤੀ ਇਸ ਤਰ੍ਹਾਂ ਬਣਾ ਕੇ ਰੱਖੋ ਕਿ ਪਰਮਾਤਮਾ ਦੀ ਰਜ਼ਾ ਵਿੱਚ ਅਸੀਂ ਰਹੀਏ। ਕਦੀ ਆਪਣੇ ਆਪ ਨੂੰ ਪਲੱਸ ਨਾ ਕਰੀਏ, ਹਾਂ ਜੀ ਮੈਂ ਇੱਦਾਂ ਹੀ ਹਾਂ ਵੀ, ਮੈਂ ਇੱਦਾਂ ਹੀ ਹਾਂ, ਉਹ ਜੀ ਠੀਕ ਹੈ, ਤੁਸੀਂ ਹੋਵੋਗੇ ਸਾਰੇ ਆਪਣੇ ਆਪਣੇ ਵਧੀਆ, ਬਟ ਮੇਰੀ ਸੋਚ ਤਾਂ ਇਹੀ ਕਹਿੰਦੀ ਹੈ ਕਿ ਆਪਣੇ ਇਨ ਫਿਊਚਰ ਜੋ ਆਪਣੇ ਪਾਸਟ ਸਮੇਂ ਦਾ ਬੀਤਿਆ ਜੋ ਵੀ ਹੈ, ਉਹ ਕਦੀ ਵੀ ਨਹੀਂ ਭੁੱਲਣਾ ਚਾਹੀਦਾ, ਕਿਤੇ ਨਾ ਕਿਤੇ ਯਾਦ ਰੱਖਣਾ ਚਾਹੀਦਾ। ਤੇ ਇਸ ਲਈ ਕੁਲਵਿੰਦਰ, ਚਾਹੇ ਤੁਸੀਂ ਬਹੁਤ ਅੱਛੀ ਫੈਮਿਲੀ 'ਚ ਗਏ ਹੋ, ਚਾਹੇ ਤੁਸੀਂ ਰਿਚ ਫੈਮਿਲੀ 'ਚ ਗਏ ਹੋ, ਚਾਹੇ ਤੁਹਾਡੇ ਕੋਲ ਬਹੁਤ ਸਾਰੀ ਮਨੀ ਪਾਕਟ ਹੈਗੀ ਹੈ, ਬਟ ਮੇਰੇ ਲਈ ਤਾਂ ਇੱਕ ਸਿੰਪਲ ਚਾਹ ਸਮੋਸਾ, ਉਹ ਵੀ ਬਹੁਤ ਵੱਡੀ ਪਾਰਟੀ ਗਿਣੀ ਜਾਂਦੀ ਹੈ। ਤੇ ਇਸ ਲਈ ਉਸ ਚੀਜ਼ ਨੂੰ ਮੈਂ ਕਿਤੇ ਨਾ ਕਿਤੇ ਹਮੇਸ਼ਾ ਆਪਣੇ ਅੰਦਰ ਦਬਾ ਕੇ ਰੱਖਿਆ ਹੋਇਆ ਹੈ। I think ਮੈਂ ਇੱਕ ਵਾਰ ਤੁਹਾਨੂੰ ਬਿਗ ਬੌਸ ਦਾ ਵੀ ਦੱਸਿਆ ਸੀ ਕਿ ਜਿਹੜਾ ਸਾਡਾ jiocinema ਦੇ ਉੱਪਰ ਸਟਾਰਟ ਹੋ ਰਿਹਾ Bigg Boss O T T four season, ਤੇ ਉਹਦੇ ਵਿੱਚ ਵੀ ਮੇਰੀ ਪੂਰੀ ਇੱਛਾ ਹੈ ਕਿ ਤੁਹਾਡੇ ਵਰਗਿਆਂ ਦੀ ਸਪੋਰਟ ਮੈਨੂੰ ਮਿਲ ਜਾਵੇ ਤਾਂ ਮੈਂ ਵੀ ਇੱਕ ਵਾਰ O T T ਲਈ ਜਾਵਾਂ, ਆਪਣੀ ਮਤਲਬ ਜਿਹੜੀ ਤਿੰਨ ਮਿੰਟ ਦਾ ਸ਼ੋਅ ਸਾਡਾ ਹੈਗਾ ਉਹਨੂੰ ਮੈਂ ਕਲੀਅਰ ਕਰ ਪਾਵਾਂ, ਉਹਦੇ ਵਿੱਚ ਪਾਸ ਹੋ ਪਾਵਾਂ, ਕਿਉਂਕਿ ਅੱਜ ਤੋਂ ਲੈ ਕੇ ਮੈਕਸਿਮਮ ਅੰਮ੍ਰਿਤਸਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਬਿਗ ਬੌਸ ਖੇਲਣ ਲਈ ਕੋਈ ਗਿਆ ਹੋਵੇ, ਕਿਉਂਕਿ ਹਰ ਕੋਈ ਕਹਿੰਦਾ ਹੈ ਉਹ ਇਸ ਤਰ੍ਹਾਂ ਦਾ ਸ਼ੋਅ ਹੈ, ਉਹ ਇਸ ਤਰ੍ਹਾਂ ਦਾ ਸ਼ੋਅ ਹੈ। ਮੈਨੂੰ ਤਾਂ ਇੰਨੇ ਟਾਈਮ ਹੋ ਚੱਲਿਆ ਮੈਂ ਬਿਗ ਬੌਸ ਦੇਖ ਰਹੀ ਹਾਂ, ਪਰ ਮੈਨੂੰ ਤਾਂ ਰਿਐਲਿਟੀ ਲੱਗਦਾ, ਲਾਈਫ ਦੀ ਸੱਚਾਈ ਲੱਗਦੀ ਹੈ। ਬਾਕੀ ਦੇਖੋ ਜੀ, ਮੈਂ ਇੰਗਲਿਸ਼ ਵਗੈਰਾ ਤਾਂ ਜ਼ਿਆਦਾ ਬੋਲ ਨਹੀਂ ਪਾਉਂਦੀ ਤੇ ਹਿੰਦੀ ਸਾਡੀ ਇੱਦਾਂ ਹੀ ਹੈ ਟੁੱਟੀ ਪਿੱਟੀ ਜੀ, ਪਰ ਪੰਜਾਬੀ ਦੀ ਸ਼ਾਨ ਤੇ ਪੰਜਾਬੀਆਂ ਦੀ ਆਨ ਅਸੀਂ ਉਹ ਨਹੀਂ ਕਦੀ ਭੁੱਲ ਪਾਉਂਦੇ। ਤੇ ਇਸ ਲਈ ਜਦੋਂ ਵੀ ਕਿਤੇ ਰਾਮ ਜੀ ਨੇ ਕਿਤੇ ਮੇਰਾ ਪੂਰਾ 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 ਵਕਤ ਸਮੇਂ ਦੇ ਨਾਲ ਸਪੋਰਟ ਕੀਤਾ, ਤਾਂ ਅੱਜ ਤੁਹਾਡੀ ਸਪੋਰਟ ਜੇ ਮੈਂ ਇੱਥੋਂ ਤੱਕ ਪਹੁੰਚੀ ਹਾਂ ਤੇ ਤੁਹਾਡੀ ਸਪੋਰਟ ਲਈ ਜਾਂ ਗੁਰੂ ਮਹਾਰਾਜ ਦੀ ਸਪੋਰਟ ਲਈ, ਤੇ ਪਰਮਾਤਮਾ ਨੇ ਕੀ ਪਤਾ ਮੈਨੂੰ O T T ਵਿੱਚ ਇੱਕ ਚਾਂਸ ਮਿਲ ਜਾਵੇ ਤੇ ਮੈਂ ਵੀ ਕਲਰਸ ਦੇ ਵਿੱਚ ਜਾਂ jiocinema ਦੇ ਵਿੱਚ O T T ਖੇਲਣ ਜਾਵਾਂ। ਬਾਕੀ ਸਮੇਂ ਦਾ ਕੁਛ ਨਹੀਂ ਜੇ ਪਤਾ, ਵਕਤ ਇਨਸਾਨ ਨੂੰ ਕਿੱਥੇ ਦਾ ਕਿੱਥੇ ਲੈ ਜਾਵੇ, ਵਕਤ ਕਿੱਥੇ ਦਾ ਕਿੱਥੇ ਕਰਵਾ ਦੇਵੇ, ਇਹ ਕੁਛ ਨਹੀਂ ਪਤਾ। ਸਿਰਫ ਹਲਕੀ ਜੀ ਮੇਰੇ ਦਿਲ ਔਰ ਮੇਰੀ ਜ਼ੁਬਾਨ ਤੇ ਮੇਰੇ ਦਿਮਾਗ ਦੇ ਵਿੱਚ ਇਹ ਥੋਟ ਹੈ ਕਿ ਮੈਂ ਇੱਕ ਵਾਰ ਆਪਣੀ ਲਾਈਫ ਦੇ ਵਿੱਚ ਜ਼ਰੂਰ O T P jiocinema ਜਾਂ ਕਲਰਸ ਪਾਰਟੀ ਦੇ ਵਿੱਚ ਜਾਵਾਂ ਔਰ ਮੈਂ ਵੀ ਖੇਲ ਕੇ ਆਵਾਂ, ਮੈਂ ਦੇਖ ਕੇ ਆਵਾਂ ਕਿ ਹਾਂ, ਅੱਜ ਦੀ ਲਾਈਫ ਓਰੀਜਨਲ ਵਿੱਚ ਕੀ ਕੁਛ ਚੱਲ ਰਿਹਾ, ਫੇਕਨੈਸ ਵਿੱਚ ਕੀ ਚੱਲ ਰਿਹਾ ਤੇ ਲੋਕ ਕਿੱਦਾਂ ਪਲੇ ਕਰ ਰਹੇ, ਕਿੱਦਾਂ ਖੇਲ ਰਹੇ ਔਰ ਕਿਸ ਤਰ੍ਹਾਂ ਮਤਲਬ ਜਿੱਤ ਜਾਂਦੇ ਨੇ। ਇਹ ਚੀਜ਼ਾਂ ਦੀ ਸਾਨੂੰ ਇੱਕ ਇੱਕ ਚੀਜ਼ ਦੀ ਡਿਮਾਂਡਡ ਹੋਣੀ ਚਾਹੀਦੀ ਹੈ। ਹਾਂਜੀ, ਬਾਕੀ ਅੱਜ ਦੀ ਵਿਚਾਰ ਸਾਡੇ ਤਿੰਨ ਜਗ੍ਹਾ ਤੇ ਹੋਈ ਹੈ। ਇੱਕ ਮੇਰੇ ਫਰੈਂਡ ਲਖਵਿੰਦਰ, ਜਿਹੜੇ ਮੇਰੇ ਨਾਲ ਮਿਲੇ ਔਰ ਸਮੋਸਾ ਪਾਰਟੀ ਉਹਨਾਂ ਨਾਲ ਕੀਤੀ ਗਈ, ਔਰ ਸੈਕਿੰਡ ਮੈਂ ਗੁਰਪ੍ਰੀਤ, ਜਿਹੜਾ ਉਹਨਾਂ ਦੇ ਬਾਰੇ ਵਿਸ਼ਾ ਕੀਤਾ, ਉਹਨਾਂ ਨੂੰ ਦੱਸਿਆ, ਉਹਦੀ ਵੀ ਵਿਚਾਰ ਮੈਂ ਤੁਹਾਨੂੰ ਕਰ ਦਿੱਤੀ ਹੈ। ਤੇ ਹਾਂਜੀ, ਬਾਕੀ ਆਪਣੇ ਇਨ ਫਿਊਚਰ ਜਿਹੜਾ ਤੁਹਾਡੀ ਲਾਈਫ ਦੇ ਵਿੱਚ ਪਾਸਟ ਕੁਝ ਚੀਜ਼ਾਂ ਬੀਤ ਜਾਂਦੀਆਂ ਨੇ, ਪ੍ਰਮਾਤਮਾ ਤੁਹਾਨੂੰ ਪਲੱਸ ਤੋਂ ਪਲੱਸ ਕਰਦਾ ਹੈ। ਆਪਣੇ ਉਹ ਸਮੇਂ ਗਰੀਬੀ ਨੂੰ ਕਦੀ ਨਾ ਭੁੱਲੋ, ਅੱਜ ਵੀ ਕਿਤੇ ਨਾ ਕਿਤੇ ਸਮਾਂ ਆਪਣਾ ਯਾਦ ਰੱਖਿਆ ਕਰੋ। ਤੇ ਬਾਕੀ ਜਿਹੜਾ ਲਾਸਟ ਮੈਂ O T P jiocinema ਦੇ ਬਾਰੇ ਤੁਹਾਨੂੰ ਦੱਸਿਆ ਹੈ, ਤੇ ਉਹ ਵੀ ਕਿਤੇ ਨਾ ਕਿਤੇ ਰਾਮ ਜੀ ਨੇ ਚਾਹਿਆ ਤੇ ਮੇਰਾ ਡ੍ਰੀਮ ਉਹ ਪੂਰਾ ਕੰਪਲੀਟ ਕਰਨਗੇ। ਸੋ ਮੈਂ ਤੁਹਾਡੀ ਮੋਨਿਕਾ ਧਵਨ ਜਲਦੀ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਦਾਂ ਹੀ ਜੁੜਾਂਗੀ ਤੇ ਤੁਹਾਡਾ ਪਿਆਰ, ਤੁਹਾਡੀ ਸਪੋਰਟ ਮੇਰਾ ਪਰਿਵਾਰ ਮੈਨੂੰ ਇਸ ਤਰ੍ਹਾਂ ਹੀ ਦਿੰਦੇ ਰਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।